ਆ ਜਿਹੜੀ ਤੁਸੀਂ ਕੁੜੀ ਦੇਖ ਰਹੇ ਹੋ, ਇਹ ਕਾਫੀ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਡਰਾਈਵਰ ਸ਼ੋਰੀ ਦੇ ਨਾਮ ਤੋਂ ਇਹਦਾ YouTube channel ਹੈ ਤੇ ਇਹ ਮਿਹਨਤ ਕਰ ਰਹੀ ਹੈ ਗੱਡੀ ਚਲਾ ਕੇ, ਆਪਣਾ ਇਹਦਾ ਲਾਇਸੈਂਸ ਬਣਿਆ ਹੋਇਆ। ਇਹਨਾਂ ਨੇ ਘਰ ਵਾਲਿਆਂ ਨੇ ਇਹਨੂੰ ਮਹਿੰਦਰਾ ਪੀਕਅਪ ਲੈਤੀ ਗੱਡੀ, ਵਧੀਆ ਗੱਡੀ ਚਲਾਉਂਦੀ ਏ। ਤੇ ਇਹ ਚਰਚਾ ਦਾ ਵਿਸ਼ਾ ਇਸ ਕਰਕੇ ਬਣੀ ਹੋਈ ਕਿਉਂਕਿ ਇਹ ਕਿਸੇ ਦੀ ਧੀ ਏ, ਗੁੜੀਆ ਏ। ਤੇ ਅੱਜ ਕੱਲ੍ਹ ਵੇਖਦੇ ਆਪਾਂ ਕੁੜੀਆਂ ਨੂੰ ਵੀ ਆਪਾਂ ਕਹਿ ਸਕਦੇ ਹਾਂ ਵੀ ਕਰ ਨਹੀਂ ਸਕਦੀਆਂ। ਇਹਨੇ ਸਾਰਾ ਕੰਮ ਸੰਭਾਲਿਆ ਹੋਇਆ, ਆਪਣੀ ਮਿਹਨਤ ਕਰਦੀ ਏ। ਤੇ ਚਲੋ ਵੀ ਸੋਸ਼ਲ ਮੀਡੀਆ ਤੇ ਵੀ ਅੱਜ ਕੱਲ੍ਹ ਬੱਚਿਆਂ ਨੂੰ ਸ਼ੌਂਕ ਏ ਵੀਡੀਓ ਪਾਉਣ ਦਾ, ਇਹ ਵੀਡੀਓ ਵੀ ਪਾਉਂਦੀ ਏ ਤੇ ਮਤਲਬ ਹੱਥ ਵਟਾ ਰਹੀ, ਨਾਲ ਇਹਦਾ ਬ੍ਰਦਰ ਵੀ ਚਲਾਉਂਦਾ ਏ। ਜਿਵੇਂ ਥੋੜ੍ਹਾ ਚਿਰ ਉਹ ਗੱਡੀ ਚਲਾਉਂਦੀ, ਬਾਕੀ ਆਪਣੇ ਆਪ ਇਹ ਚਲਾਉਂਦੀ ਏ। ਤੇ ਬਹੁਤ ਹੀ ਜਿਵੇਂ ਬਾਹਰ ਵੀ ਆਪਾਂ ਇੱਥੇ ਜਦੋਂ ਕੋਈ ਗੱਡੀ ਚਲਾਉਂਦਾ ਨਾ ਕਿਸੇ ਧੀ ਭੈਣ ਤੇ ਆਪਾਂ ਬੜਾ ਵੇਖਦੇ ਹਾਂ ਵੀ ਲੋਕੀ ਕੀ ਕਹਿਣਗੇ ਫਲਾਣਾ। ਲੋਕਾਂ ਨੇ ਕੁਛ ਨਹੀਂ ਕਹਿਣਾ, ਲੋਕਾਂ ਨੇ ਇਹ ਕਹਿਣਾ ਜਦੋਂ ਤੁਹਾਡੇ ਭੋਗ ਤੇ ਵੀ ਜਲੇਬੀਆਂ ਭਰਾ ਠੰਡੀਆਂ ਥੋੜ੍ਹੀਆਂ ਗਰਮ ਲਿਆ। ਤੇ ਆਪਣਾ ਜਿਹੜਾ ਕੰਮ ਕਰਨਾ ਹੈ ਕਰੋ। ਆਪਣੀਆਂ ਭੈਣਾਂ ਨੂੰ ਜਦੋਂ ਸਾਰੇ ਚਲਾਉਣਗੀਆਂ ਤੇ ਕੋਈ ਕਿਸੇ ਨੇ ਨਹੀਂ ਕਹਿਣਾ। ਜਦੋਂ ਇੱਕ ਵਿਰਲਾ ਵਿਰਲਾ ਵੇਖਦਾ ਉਦੋਂ ਕੋਈ ਗੱਲਾਂ ਕਰਦਾ ਵੀ ਹਾਂ ਉਹਦੀ ਫਲਾਣੇ ਦੀ ਕੁੜੀ ਆ ਚਲਾਉਂਦੀ ਏ, ਗੱਡੀ ਚਲਾਉਂਦੀ ਏ, ਫਲਾਣਾ ਐਵੇਂ ਆ। ਪਰ ਇਹਨਾਂ ਗੱਲਾਂ ਦੀ ਪਰਵਾਹ ਨਾ ਕਰੋ, ਆਪਣੀਆਂ ਧੀਆਂ ਭੈਣਾਂ ਨੂੰ ਅੱਗੇ ਆਉਣ ਦਿਓ। ਅੱਜ ਕੱਲ੍ਹ ਮੁੰਡਾ ਕੁੜੀ ਬਰਾਬਰ ਹੀ ਨੇ। ਤੇ ਆਹ ਵੇਖੋ, ਵਧੀਆ ਆਪਣਾ ਰੋਜ਼ਗਾਰ ਚਲਾਇਆ ਹੋਇਆ ਕੁੜੀ ਨੇ, ਵਧੀਆ ਗੱਡੀ ਤੇ ਗੇੜੇ ਲਾਉਂਦੀ ਏ। ਡਰਾਈਵਰ ਸ਼ੋਰੀ ਦੇ ਨਾਂ ਤੇ ਇਹਦਾ ਪੇਜ ਏ YouTube ਤੇ, ਤੇ ਉੱਥੇ ਵੀ ਤੁਸੀਂ ਵੀਡੀਓ ਵੇਖਣਾ। ਮੈਨੂੰ ਬੜੀ ਖੁਸ਼ੀ ਹੋਈ, ਵੀਡੀਓ ਪਾਉਣੀ ਸੀ ਮੈਂ ਇੱਕ ਇਹਨਾਂ ਤੇ, ਤੇ ਅੱਜ ਪਾਤੀ ਏ। ਤੁਸੀਂ ਵੀ ਆਪਣੀਆਂ ਜਿਵੇਂ ਧੀਆਂ ਭੈਣਾਂ ਨੂੰ ਇਹ ਗੱਡੀਆਂ ਸਿਖਾਓ। ਜਿਵੇਂ ਅੱਜ ਕੱਲ੍ਹ ਹੈਵੀ ਲਾਇਸੈਂਸ ਸਾਰਿਆਂ ਨੇ ਲਾਗੂ ਕੀਤਾ ਹੋਇਆ ਵੀ ਇਹ ਤੁਸੀਂ ਸਿੱਖ ਸਕਦੇ ਜੇ। ਲਾਈਟ ਬਣਾਓ, ਲਾਈਟ ਤੋਂ ਬਾਅਦ 6-7 ਮਹੀਨਿਆਂ ਬਾਅਦ ਜਾਂ ਸਾਲ ਬਾਅਦ ਤੁਸੀਂ ਹੈਵੀ ਲਾਇਸੈਂਸ ਵੀ ਅਪਲਾਈ ਕਰ ਸਕਦੇ ਹੋ ਕਿਸੇ ਵੀ ਡਿਪੋ 'ਚ, ਸਰਸੇ, ਹਿਸਾਰ। ਤੇ ਆਪਣੀਆਂ ਭੈਣਾਂ ਨੂੰ ਇਹ ਜ਼ਰੂਰ ਇਹ ਮੌਕਾ ਦਿਓ ਕਿ ਉਹ ਵੀ ਆਪਣੇ ਮਤਲਬ ਘਰਦਿਆਂ ਨਾਲ ਹਿੱਸਾ ਵਟਾ ਸਕਣ ਕੰਮ 'ਚ, ਜ਼ਿੰਮੇਵਾਰੀਆਂ ਵਰਤਣ। ਜਿਵੇਂ ਬਾਹਰ ਕਹਿੰਦੇ ਨੇ ਸਾਰੇ, ਜਿਵੇਂ ਬੰਦਾ ਅੱਡ ਚਲਾਉਂਦਾ ਗੱਡੀ, ਜਨਾਨੀਆਂ ਅੱਡ ਚਲਾਉਂਦੀ ਕੈਨੇਡਾ 'ਚ, ਇੱਥੇ ਵੀ ਜਦੋਂ ਸਾਰੇ ਕਮਾਉਣਗੇ ਤੇ ਕੰਮ ਵਧੀਆ ਚੱਲੇਗਾ। ਤੇ ਬਹੁਤ ਵਧੀਆ ਖੁਸ਼ੀ ਹੋਈ ਭੈਣ ਨੂੰ ਵੇਖ ਕੇ। ਤੇ ਤੁਸੀਂ ਵੀਡੀਓ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰਿਓ।